ਨਾਲ ਫਿਰ ਵੀ ਵੇਹੀ ਟਾਈਮ ਦਿਨ ਪਿਆ ਕੇ ਪੀਜ਼ਾ। ਬੋਲ ਡੈਡੀਆਂ ਨੇ। ਚਲੋ ਠੀਕ ਹੈ ਫਿਰ। ਹੈਂ, ਅਸੀਂ ਕੁੱਲੀ ਬਣੇ ਆ। ਆਹ ਵੇਖੋ। ਹੈਲੋ ਗਾਇਸ, ਕੀ ਹਾਲ ਜੀ? ਠੀਕ ਠਾਕ ਜੀ ਸਾਰੇ? ਠੀਕ ਹੀ ਹੋਗੇ। Welcome back to my channel U P sir cantt ਵੈਨ ਕੈਂਟ। ਅੱਜ ਦੇ ਲੋਕ ਤੁਹਾਡਾ ਸਵਾਗਤ ਹੈ। ਵਲੌਗ ਸ਼ੁਰੂ ਕਰਨ ਚੈਨਲ ਨੂੰ ਚੈਨਲ ਕੋ ਸਬਸਕ੍ਰਾਈਬ, ਵਲੌਗ ਨੂੰ ਕਰ ਦਿਓ ਲਾਈਕ, ਨਾਲ ਨਾਲ ਕਰ ਦਿਓ ਸ਼ੇਅਰ। ਅੱਜ ਅੱਜ ਅਸੀਂ ਜਾਣਾ ਵਾ ਅੰਮ੍ਰਿਤਸਰ। ਸਾਡੇ ਜਿੱਦਾਂ ਕਿ ਵੱਜ ਗਏ ਆ ਪੌਣੇ ਪੰਜ ਤੱਕ ਟਾਈਮ ਹੋ ਚੁੱਕਿਆ ਵਾ। ਤਾਂ ਅਸੀਂ ਅੱਜ ਸ਼ਾਮ ਨੂੰ ਜਾਣਾ ਵਾ ਤੇ ਅੰਮ੍ਰਿਤਸਰ ਅੰਮ੍ਰਿਤਸਰ ਸਟੇਸ਼ਨ ਤੇ ਜਾਣਾ ਬੂਆ ਜੀਆਂ ਲੈਣ। ਉਹ ਦਿੱਲੀਓਂ ਆਉਂਦੇ ਨੇ, ਮੈਂ ਤੇ ਪਾਸੀ ਜਾਵਾਂਗੇ, ਬੂਆ ਜੀਆਂ ਲੈਣ ਜਾਵਾਂਗੇ। ਦਿੱਲੀਓਂ ਤੋਂ ਆਂਡੇ ਆ ਤੇ ਅਸੀਂ ਉਹਨਾਂ ਜਾ ਕੇ ਨਹਾ ਧੋ ਕੇ ਤਿਆਰੀ ਸ਼ੁਰੀ ਕਰ ਲਈਏ ਤੇ ਆਪਾਂ ਸ਼ਾਮ ਨੂੰ ਜਾਣਾ ਵਾ। ਕੋਈ ਜਾਣ ਹੀ ਜਾਵਾਂਗੇ, ਛੇ ਸਾਢੇ ਛੇ ਦੇ ਵਿੱਚ ਵਿੱਚ ਜਾਵਾਂਗੇ ਤੇ ਉਹਨਾਂ ਨੂੰ ਲੈ ਕੇ ਆਵਾਂਗੇ। ਤਿਆਰੀ ਤੁਰੀ ਕਰ ਲਈਏ, ਨਹਾ ਧੋ ਲਈਏ। ਗਾਇਸ, ਆਪਾਂ ਨਹਾ ਧੋ ਲਿਆ ਵਾ ਤੇ ਨਹਾ ਧੋ ਕੇ ਤਾਂ ਆਪਾਂ ਠਹਿਰ ਕੇ ਚੱਲਦੇ ਆ ਘੜੀ ਨੂੰ। ਤੇ ਆਹ ਵੇਖੋ ਸਾਡੀ ਰੀਤ ਜਿੱਦਾਂ ਪਾਸ ਹੋਈ ਸੀ ਆ, ਜਿੱਦਾਂ ਤੁਹਾਨੂੰ ਦੱਸਿਆ ਨਾ ਪਾਸ ਹੋਈ ਸੀ, ਤੇ ਪ੍ਰਾਈਜ਼ ਅੱਜ ਮਿਲੇ ਆ। ਤਾਂ ਆਹ ਡੱਬਾ ਵੀ ਮਿਲਿਆ ਖਾਣ ਲਈ। ਤੇ ਕੀ ਮਿਲਿਆ ਇਹ 'ਚ? ਇਹ 'ਚ ਤਾਂ ਹੈਗਾ ਜੀ ਸਾਡਾ ਆਪਣਾ ਮਰਾ ਪਤੀਸਾ, ਤਾਂ ਪਤਾ ਸਾਰਾ ਹੀ ਖਾ ਗਏ ਆ। ਚਲ ਦੋ ਪੀਸ ਲੈ ਲੈਂਦੇ ਆਪਾਂ। ਖਾ ਲਾ ਆ ਵੀ ਸਵਾਦ ਗਾਲ ਕੇ ਚੌਲ ਤੇ ਆ ਕੱਦੂ ਦੀ ਸਬਜ਼ੀ, ਪਰ ਸਾਡੇ ਫੇਵਰੇਟ ਤੇ ਹੈ ਨਹੀਂ ਆ, ਪਰ ਖਾਣੇ ਪੈਣੇ। ਭੁੱਖ ਬਹੁਤ ਲੱਗੀ ਜ਼ਿਆਦਾ, ਸਵੇਰ ਦਾ ਨਹੀਂ ਕੁਝ ਖਾਦਾ ਤੇ ਅੱਜ ਭੁੱਖ ਲੱਗੀ ਤੇ ਮੈਂ ਚਲੋ ਖਾ ਲੈਂਦੇ। ਹੁਣ ਆਪਾਂ ਚੱਲੇ ਆ ਅੰਮ੍ਰਿਤਸਰ ਬੂਆ ਜੀ ਨੂੰ ਲੈਣ। ਪਾਸਟਰ ਜੀ ਬਾ ਅੱਗੇ ਬਾਵਾ ਪਿੱਛੇ ਖੋਲਿਓ ਅਤੇ ਠੀਕ ਆ ਆ ਤਾ ਬੋਲ।
ਸੱਤ ਸਾਲ ਹੋ ਗਏ ਤੇ ਲਿਆਂਦੇ ਨੀ ਅਜੇ ਤੇ।
ਦੁੱਧ ਇਹਨੂੰ ਪਿਆ ਕੇ ਬੋਲ ਡੈਡੀਆਂ ਨੇ। ਚਲੋ ਠੀਕ ਹੈ ਫਿਰ। ਕਰ ਦੋ ਇੱਧਰ ਇੱਧਰ ਵੇ। ਆਪ ਕੋ ਪਹੁੰਚ ਚੁੱਕੇ ਆ ਸਟੇਸ਼ਨ ਤੇ ਬੂਆ ਜੀ ਨੂੰ ਲੈਣ ਲਈ। ਹੁਣ ਬਸ ਅੰਦਰ ਜਾਣ ਹੀ ਵਾਲੇ ਆ ਆਪਾਂ। ਆਪ ਕੋ ਸਟੇਸ਼ਨ ਤੇ ਆਪਾਂ ਆ ਗਏ ਆ। ਬੂਆ ਜੀ ਨਾਲ ਜਾਂਦੇ ਪਏ ਆਪਾਂ ਲੈਣ, ਮੈਂ ਤੇ ਰੋਜ਼।
ਆਖੋ ਬੂਆ ਜੀ ਨੇ ਆਪਾਂ ਲੈ ਲਿਆ ਵਾ, ਹੁਣ ਆਪਾਂ ਚੱਲੇ ਆ ਘਰ। ਅਸੀਂ ਕੁੱਲੀ ਬਣੇ ਆ। ਆਹ ਵੇਖੋ, ਉਹ ਪਾਸੀ ਨਹੀਂ ਆਉਂਦੇ, ਉਹ ਮਗਰ ਆਉਂਦੇ ਬੂਆ ਜੀ ਨਹੀਂ। ਬਸ ਹੁਣ ਗੱਡੀ 'ਚ ਬਹਿ ਕੇ ਤੇ ਚੱਲੇ ਆ। ਬੈਗ ਹੀ ਬੜੇ ਭਾਰੇ ਆ ਇਹਦੇ। ਆਹ ਵੇਖੋ, ਬੈਗ ਮੋਢੇ ਤੇ ਰੱਖਿਆ ਇੱਕ, ਤੇ ਇੱਕ ਆਹ ਇੱਧਰ ਰੇੜਦੇ ਪਏ ਆ। ਉਹ ਪਾਸੇ ਤੁਹਾਡੇ
ਆ ਲੈ ਸੋਫਾ ਦਾ ਵੀ ਰੱਖ ਦੋ ਵਿੱਚ, ਭਾਰਾ ਬੜਾ। ਸਾਈਡ ਤੇ ਕਰਕੇ ਰੱਖ ਫੜਨਾ ਪਿੱਛੋਂ ਲਾਓ।
ਮੰਮਾ, ਮੈਂ ਤੁਹਾਡੇ ਨਾਲ ਅੱਗੇ ਬਹਿਣਾ। ਪਾਪਾ, ਮੈਂ ਮੰਮਾ ਨਾਲ ਅੱਗੇ ਬਹਿਣਾ।
ਆਹ ਤਾਂ ਗੋਦੀ 'ਚ ਰੱਖ ਲਿਓ ਯਾਰ, ਆ ਪਿੱਛੇ ਪਿੱਛੇ।
ਰੱਖਤੇ ਬੈਗ ਵੀ। ਹੁਣ ਬਸ ਸਾਡੀ ਜਾਣ ਦੀ ਤਿਆਰੀ ਹੈ।
ਨਾਲ ਫਿਰ ਵੀ ਅਸੀਂ ਟਾਈਮ ਨਾਲ ਪਹੁੰਚ ਗਏ।
ਤੁਸੀਂ ਕਿੱਥੇ ਰੁਕ ਗਏ ਸੀ?
ਉਹ ਇਹਨਾਂ ਨੂੰ ਮੈਂ ਖਵਾਉਣ ਡਿਆ ਹਾਂ ਰੋ ਰਾਲ ਜੀ ਨਿਆਣਿਆਂ ਨੂੰ, ਤੇ ਤੇਰੇ ਹੱਥ ਨਹੀਂ ਮੈਂ ਕਿਹਾ ਮੈਂ ਲਿਆ ਆਉਂਦਾ।
ਅੱਗੇ ਧਿਆਨ ਨਾਲ ਆਏ। ਆਪਾਂ ਪਹੁੰਚ ਗਏ ਜੀ ਘਰ। ਹਾਂ, ਦੇਖ ਸਕਦੇ ਆਪਾਂ ਪਹੁੰਚ ਗਏ ਹਾਂ ਘਰ। ਅਸੀਂ ਲਾਉਂਦੇ ਪਏ ਹਾਂ ਸਮਾਨ ਬੈਗ ਚੋਂ। ਹਾਂਜੀ, ਲਾ ਲਿਆ ਜੀ। ਅਸੀਂ ਹੁਣ ਜਾਂਦੇ ਹਾਂ। ਲਾ ਲਿਆ ਜੀ। ਅਸੀਂ ਘਰ ਪਹੁੰਚ ਕੇ ਤਾਂ ਸਮਾਨ ਲੈਣ ਚੱਲ ਜਾਂਦੇ ਪਏ ਹਾਂ। ਪੂਰਾ ਭਾਰਾ ਸਮਾਨ ਹੈ। ਰੱਖਤਾ ਜੀ ਘਰ ਸਮਾਨ ਲਿਆ ਕੇ। ਅਸੀਂ ਅੰਮ੍ਰਿਤਸਰੋਂ ਆ ਚੁੱਕੇ ਹਾਂ ਬੂਆ ਜੀ ਨੂੰ ਲੈ ਕੇ। ਤਕਰੀਬਨ ਬਾਰਾਂ ਵਜੇ ਦਾ ਟਾਈਮ ਹੋ ਗਿਆ ਵਾ ਤੇ ਸਾਨੂੰ ਨਾ ਨੀਂਦ ਵੀ ਆਉਂਦੀ, ਤਾਂ ਹੁਣ ਆਪਾਂ ਡਿਨਰ ਕਰਨ ਜਾ ਰਹੇ ਹਾਂ। ਡਿਨਰ ਵਿੱਚ ਸਾਡੇ ਹੈਗੇ ਨਾ ਲੂਣ ਵਾਲੇ ਚੌਲ ਤੇ ਵਿੱਚ ਥੋੜ੍ਹੀ ਬਹੁਤੀ ਦਾਲ ਪਾਈ ਤੇ ਆਪਾਂ ਰੁੱਖੇ ਖਾਵਾਂਗੇ। ਦੁਪਹਿਰ ਵਾਲੀ ਸਬਜ਼ੀ ਪਈ ਜਿਹੜੀ ਕੱਦੂਆਂ ਦੀ, ਉਹ ਨਹੀਂ ਜੀ ਕਰਦਾ ਖਾਣ ਨੂੰ, ਇਹੋ ਖਾਵਾਂਗੇ ਆਪਾਂ। ਬਹੁਤ ਜ਼ਿਆਦਾ ਨੀਂਦ ਆਉਂਦੀ ਆ, ਆਪਾਂ ਥੱਕ ਚੁੱਕੇ ਆ ਆਪਣਾ ਮਾਰਾ। ਤੇ ਅੱਜ ਦੇ ਵਲੌਗ ਨੂੰ ਐਕਸਟੈਂਡ ਕਰਦੇ ਆ। ਵਲੌਗ ਵਧੀਆ ਲੱਗੇ ਤਾਂ ਲਾਈਕ ਕਰ ਦਿਓ। ਗੁੱਡ ਨਾਈਟ। ਤੇ ਚੈਨਲ ਤੇ ਨਵੇਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਹੁਣ ਤੁਹਾਨੂੰ ਮਿਲਾਂਗੇ ਨੈਕਸਟ ਵਲੌਗ ਦੇ ਵਿੱਚ। Bye bye.